ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਟੋਟਲ ਤਿੰਨ ਤਿੰਨ ਮੱਝਾਂ ਤੇ ਇੱਕ ਆ ਗਾਂ ਤੁਹਾਨੂੰ ਦਿਖਾਉਣੀ। ਸਾਰੀਆਂ ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀਆਂ, ਚੈੱਕ ਪਾਸ ਚੰਗੇ ਰਿਕਾਰਡ ਵਾਲੀਆਂ ਤੁਹਾਨੂੰ ਤੋਕੜਾ ਗੱਬਣਾ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਵਾ। ਡੇਰੀਆਂ 'ਚ ਮਾਲ ਜਿਹੜਾ ਵੀਰ ਜੀ ਉਹਨਾਂ ਦਾ ਸਾਰਾ ਆਇਆ ਹੁੰਦਾ ਵਾ ਤੇ ਬਾਕੀ ਆਪਣੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਪਸ਼ੂ ਖੜਿਆ ਕਰੋ ਜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ,
ਹੋਰ ਸੁਣਾਓ, ਠੀਕ ਠਾਕ ਜੀ?
ਬੜੀ
ਬੜੀ ਕਿਰਪਾ ਹੈ ਮਹਾਰਾਜ ਦੀ ਗਏ, ਕਿਰਪਾ
ਵੇਖ ਗਿਆ ਕੱਲ ਵਾਲਾ ਮਾਲ ਸਾਰਾ ਫਿਰ?
ਮਹਾਰਾਜ ਵੇਖੋ, ਸਾਰਾ ਬ੍ਰਾਂਡ ਨੂੰ ਮਾਲ ਜੇ ਇੱਕ ਵੀ ਨਹੀਂ ਹੈਗੀ ਕੱਲ ਵਾਲੀ।
ਕਿਰਪਾ ਬਾਬੇ ਦਾ।
ਅੱਠ ਪਾਈਆਂ, ਅੱਠ ਹੀ ਅੱਠ ਵੇਚ
ਇਹ ਕੱਲ ਹੀ ਆਈ ਆ ਵੀ ਵਿਚਾਰੀ ਕਰਮ ਵਾਲੀ ਸਾਰੀ।
ਹੁਣ ਇਹ ਆ ਵੀ ਵੋਟਾਂ 'ਚ ਵੀ ਜ਼ੋਰ ਲੱਗਣ ਦਿਆ ਤੇ ਇੱਧਰ ਵੀ ਜ਼ੋਰ ਨਾਲੇ ਨਾਲ ਲਾਈ ਜਾਂਦੇ ਜੇ।
ਕਿਰਪਾ ਮਹਾਰਾਜ ਦੀ, ਮਹਾਰਾਜ ਕਰਮਾਂ ਵਾਲੀਆਂ ਮਿਲਦੀਆਂ ਬਾਬਾ ਜੀ, ਲਈ ਆਈ ਦੀ ਆ ਵਾ।
ਹੁਣ ਇੱਧਰੋਂ ਸਗੋਂ ਛੁੱਟੀ ਕਰੋ ਹਾਂ ਜੇ ਦਸ ਦਿਨ।
ਨਹੀਂ ਬਾਬਾ ਜੀ, ਇਹਦੇ ਕੰਮ ਹੀ ਪੱਕਾ ਆਪਣਾ ਕਿ ਇਹ ਨਹੀਂ ਛੱਡਣਾ ਵੇ, ਇਹਦਾ ਭਾਵੇਂ ਕੋਈ
ਅੱਛਾ
ਉਧਰ ਵੋਟਾਂ ਦਾ ਵੇਖੋ, ਵੱਡੇ ਜ਼ੋਰ ਲਾਉਣਗੇ।
ਪਤਾ ਨਹੀਂ, ਵੋਟਾਂ ਵਾਲੇ ਦਿਨ ਹੀ ਪਾ ਦਈਏ ਵੀਡੀਓ।
ਅੱਛਾ, ਆਹੋ ਚਲੋ ਉਹ ਵੀ ਕੰਮ ਜ਼ਰੂਰੀ ਤੇ ਇਹ ਵੀ ਜ਼ਰੂਰੀ ਆ।
ਇਹ ਕੰਮ ਨਹੀਂ ਛੱਡਣਾ, ਇਹ ਸਰਦਾਰੀ ਕੰਮ ਇਹਦੇ ਉਹ ਕੰਮ ਆਪਣੀ ਜਗ੍ਹਾ ਵਾ, ਇਹ ਆਪਣੀ ਜਗ੍ਹਾ ਵਾ, ਇਹ ਵੱਖਰਾ ਵਾ।
ਥੋੜਾ ਜਿਹਾ ਕਿਹੜੋ ਘਟਾਇਆ ਜ਼ਰੂਰ ਅੱਗੇ ਅੱਠ ਸੱਤ ਪਾਈ ਦੀਆਂ, ਹੇਰ ਕੀ ਚਾਰ ਪਾਉਂਦੇ ਆ।
ਘਟਾਇਆ ਜ਼ਰੂਰ ਆ। ਹਾਂਜੀ, ਪਰ ਚਾਰ ਵੀ ਚੰਗੀਆਂ ਕੁਆਲਿਟੀ ਵਾਲੇ ਪਾਵਾਂਗੇ, ਗਾਂ ਪਾਵਾਂਗੇ ਫਾਰਮ ਦੀ ਆਈ ਜੀ ਨਹੀਂ ਲਾਉਂਦੀ ਗਾਂ, ਥੋੜਾ ਜਿਹਾ ਡਿੰਗੜ ਡੰਗੜ ਜ਼ਿਆਦਾ ਪਰ ਬੜੀ ਵੱਡੀ ਗਾਂ ਪਾਵਾਂਗੇ।
ਆਹੋ ਚਲੋ ਫਿਰ ਨਾਮ ਦੱਸ ਦਈਏ ਇੱਕ। ਚੈੱਕ ਪਾਸ ਆ ਵੀ।
ਚੈੱਕ ਪਾਸ ਮਸਾਲਾ ਮਾਲ ਆਪਾਂ ਲੈਣਾ, ਚੈੱਕ ਪਾਸ ਆ।
ਤੋਕੜ ਕਪੜ ਚੈੱਕ ਪਾਸ, ਚੈੱਕ ਪਾਸ ਆ,
ਵੇਖੋ, ਨਾ ਬਗਾਨੇ ਘਰ ਜਾ ਕੇ ਬੱਚਾ ਭੁੱਲੇ, ਨਾ ਬਗਾਨੇ ਘਰ ਜਾ ਕੇ ਬੱਚਾ ਲਵੇ,
ਅੱਛਾ ਅੱਛਾ,
ਨਾ ਲੱਤ ਦੀ ਕੋਈ ਲਾਂਭਾ, ਕੋਈ ਲਾਂਭਾ ਹੀ ਇੰਨਾ ਕਰਮਾਂ ਵਾਲੀ ਜ਼ਿਆਦਾ।
ਇਹ ਵੀ ਚਲੋ ਵਧੀਆ।
ਚੈੱਕ ਪਾ ਉਹ
ਬਾ
ਨਾ ਜੇਰ ਦਾ ਲਾਂਭਾ ਪਾ, ਜੇਰ ਅੰਦਰ ਹੈਗੀ ਆ।
ਅੱਛਾ,
ਚੈੱਕ ਪਾਸ ਦੀ, ਥਣਾ ਦੀ ਭੂਰ ਛੱਟੇ ਦੀ ਬਾਅਦ ਘਾਟ ਦੀ ਆਪਣੀ ਗਾਰੰਟੀ ਹੋਊਗੀ।
ਤੇ ਬਾਕੀ ਇਹ ਆ ਵੀ ਇਹਨਾਂ ਦਾ ਕਈ ਵਾਰੀ ਤੋਕੜਾ ਕੱਪਣਾ ਜਾ ਕੇ ਪਹਾੜੇ ਤੇ ਮਿਲਦੀਆਂ, ਟੀਕੇ ਵੀ ਲੈਂਦੀਆਂ।
ਭਾਜੀ ਵੇਖੋ, ਬਗਾਨੇ ਘਰ ਟੀਕੇ ਵੀ ਲੈਣ ਗਿਆ ਜੇ, ਇਹ ਹੁਣ ਟੀਕੇ ਵੀ ਲੈ ਸਕਦੀਆਂ ਵਾ।
ਬਾਕੀ ਇਹ ਬਾਬਾ ਜੀ ਮਰਜ਼ੀ ਦੀਆਂ ਮਾਲਕਾਂ ਹੁੰਦੀਆਂ ਵਾ।
ਹਾਂਜੀ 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 ਹਾਂਜੀ,
ਕਈ ਵਾਰ ਸਾਡੇ ਘਰੇ ਅਗਲੇ ਲੈਂਦੇ, ਕਈ ਵਾਰ ਰੱਜ ਪੁੱਜ ਕੇ ਖੁਸ਼ ਹੋ ਕੇ ਮਿਲਦੀ ਆ, ਢਿੰਕੇ ਮਈਆਂ ਮਿਲਦੀਆਂ ਥਾਪੀ ਤੇ।
ਆਹੋ ਇਹ ਕਈ ਵਾਰੀ ਟੀਕਾ ਵੀ ਲੈ ਸਕਦੀਆਂ, ਕਈ ਵਾਰੀ ਪਹਾੜੇ ਤੇ ਵੀ ਮਿਲ ਸਕਦੀਆਂ ਵਾ।
ਹਾਂਜੀ, ਇਹ ਮਰਜ਼ੀ ਦਾ ਮਾਲਕਾ ਵਾ।
ਹਾਂਜੀ
ਹਾਂਜੀ,
ਤੇ ਚਲੋ ਫਿਰ ਜਿਹੜੀ ਆ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ।
ਵੇਖੋ ਬਾਬਾ ਜੀ, ਮੈਂ ਵੇਖੋ ਕਿੱਡੀ ਆ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਸਾਢੇ ਪੰਜਾਂ ਮਹੀਨਿਆਂ ਦੀ, ਛੇਵਾਂ ਲੱਗਣ ਤੇ ਉਹ ਚਾਰ
ਚੈੱਕ ਪਾਸ।
ਹਰਪੀ ਜੀ, ਜਿਹੜੇ ਬੰਦਾ ਕੋ ਮੈਂ ਲਈ, ਉਹ ਵੀ ਵੀਡੀਓ ਵੇਖਣ ਹੋਣੇ।
ਪੰਜ ਦਿਨ ਰਹਿ ਗਏ ਜੇ।
ਥੱਲੋਂ ਮੈਂ ਵਿਖਾ ਦੋ, ਮੈਂ ਦਾ ਦੁੱਧ ਦਾ ਰਿਕਾਰਡ ਬੜਾ ਹੀ ਆਇਆ ਜੇ।
ਇਧਰ ਦੇਖੋ, ਇਧਰ ਦੇਖੋ।
ਅੱਛਾ
ਹਾਂਜੀ
ਮੈਂ ਆਂਦੇ ਵੀ ਇੱਕੀ ਕਿਲੋ ਦੁੱਧ ਦਿੱਤਾ ਹਰ ਕੀ ਸੂਏ,
ਹਾਂਜੀ ਹਾਂ,
ਅੱਛਾ,
ਪਰ ਮੈਂ ਵਿਖਾ ਦੋ, ਇੱਕ ਵਾਰ ਵੀ ਵਿਖਾ ਦੋ ਮੈਂ ਕਿੱਡੀ
ਕਿੱਡੀ ਮੈਂ ਬਾਈ ਜੈਡ ਬਲੈਕ ਮਈ ਆ, ਵੇਖੋ
ਮੱਝ ਚਲੋ ਪੂਰੀ ਜਵਾਨ ਆ।
ਜਵਾਨ, ਵਿਖਾ ਦੋ ਕਿੱਡੀ ਇੱਕ ਨਾ
ਤੇ ਗਾੜ ਗੂੜ ਵਿਖਾਓ, ਮਿਲਕ ਵੇਨ ਵੇਖੋ ਕਿੱਡੀ,
ਬਾਕੀ ਮਿਲਕ ਵੇਨ ਇਹਦੀ ਦੇਖ ਸਕਦੇ ਜੇ।
ਗਾੜ ਵੇਖੋ ਮੈਂ ਦੀ,
ਥਣ ਥੁਣ ਬੜਾ ਸਪੈਸ਼ਲ ਮੈਨ ਲੱਗਾ ਬਾਬਾ ਜੀ, ਵੇਖੋ
ਤੋਰੋ ਇੱਕ ਵਾਰੀ।
ਤੇ ਵੇਖੋ ਵੀ ਮੋਢੇ ਦੇ ਬਰੋਬਰ ਆਉਂਦੀ, ਛੇ ਫੁੱਟ ਦਾ ਮੈਂ ਆ।
ਬਾਕੀ ਰਾਜੀ ਵੀ ਪੂਰੀ ਆ, ਸਾਂਭੇ ਵੀ ਚੰਗੇ।
ਫੁੱਲ ਰਾਜੀ ਮਗਰ ਚੌੜੀ ਚੂੜੀ ਬੜੀ ਮੈਂ ਬਾਬਾ ਜੀ, ਵੇਖੋ ਫੁੱਲ ਕੱਦ ਵਜਨ ਵਾਲੀ, ਵੇਖੋ ਇੱਧਰ ਫੁੱਲ ਰਾਜੀ ਭਲਵਾਨ ਵਰਗੀ ਮੈਂ ਆਵੇ।
ਤੋਰ ਦੋ ਇੱਕ ਵਾਰੀ ਇਹਨੂੰ। ਠੀਕ ਹੈ ਜੀ,
ਹਾਂਜੀ, ਇਹਨੇ ਮੈਂ ਨਹੀਂ ਬਾਬਾ ਜੀ ਵੀਹ ਬਾਈ ਕਿਲੋ ਦੁੱਧ ਦੇਣਾ ਸੱਜੇ ਸੂਈ ਨਹੀਂ ਤੇ ਕਿਹੜੀ ਨੇ ਦੇਣਾ ਵਾ।
ਇਹੋ ਜਿਹਾ ਮਾਲ ਬਾਬਾ ਜੀ ਕਿਤੇ ਬੜਾ ਘੱਟ ਲੱਭਦਾ, ਇਹ ਹੁਣ ਸਾਰੀ ਦਿਹਾੜੀ ਪੈਸੇ ਜੇਬ ਚ ਹੋਣ ਤੇ ਤਾਂ ਵੀ ਨਹੀਂ ਲੱਭਦਾ।
ਠੀਕ ਆ,
ਹਾਂਜੀ,
ਠੀਕ ਹੈ ਜੀ।
ਤੇ ਮਹਾਰਾਜ ਵੱਲੋਂ ਮਿਲਦੀਆਂ ਸੀ ਚੀਜ਼ਾਂ।
ਬਾਕੀ ਚੰਗੇ ਕੱਦ ਕਾਠ ਚ ਆ,
ਕੱਦ ਕਾਠ ਵਾਲੀ ਰਾਜੀ ਪੂਰੀ, ਕੋਈ ਲਿੱਸੀ ਨਹੀਂ ਹੈ ਮੈਂ।
ਚੰਗੇ। ਬਾਕੀ ਇਹ ਬਾਕੀ ਇਹ ਆ ਵੀ ਇੱਥੇ ਆ ਕੇ ਵੇਖੋ ਇੱਕ ਵਾਰੀ।
ਇਹ ਹਰਪੀ ਜੀ ਵੇਖੋ, ਮਹੀਨੇ ਰਹਿ ਗਏ ਸਾਢੇ ਚਾਰ ਤੇ
ਹਾਂਜੀ,
ਅੱਛਾ,
ਸਾਢੇ ਚੌ ਮਹੀਨਿਆਂ ਨੂੰ ਮੱਝ ਦੀ ਵੇਖੋ ਵਕਤ ਕਿੰਨੀ ਪਈ।
ਅੱਠ ਕਿਲੋ ਦੁੱਧ ਜੇ ਮੈਂ ਕੋ
ਹੁਣ ਕਿੰਨਿਆਂ ਦੇ? ਸਾਢੇ ਪੰਜਾਂ ਦੀ ਚੈੱਕ ਪਾਸ।
ਸਾਢੇ ਪੰਜਾਂ ਦੀ
ਸਾਢੇ ਪੰਜ ਦੀ ਅੱਠ ਕਿਲੋ ਦੁੱਧ ਸੱਤ ਕਿਲੋ ਕਰਕੇ ਦੇਣੀ ਹੈ ਮੈਂ।
ਠੀਕ ਆ।
ਸਾਢੇ ਪੰਜਾਂ ਮਹੀਨੇ ਚੈੱਕ ਪਾਸ, ਅੱਠ ਕਿਲੋ ਮੈਂ ਕਹਾ ਦੁੱਧ ਆ ਤੇ ਆਪਾਂ ਸੱਤ ਕਿਲੋ ਕਰਕੇ ਦੇਣੀ ਕਿ ਵੀਰ ਭਰਾ ਨੂੰ।
ਹੈਗਾ ਜੀ ਪੱਕਾ ਦੁੱਧ ਸੱਤ ਕਿਲੋ।
ਬਾਬਾ ਜੀ ਇਧਰ ਇੱਕ ਥੱਲਾ ਹੀ ਦੱਸ ਦਿੰਦਾ, ਆਪਾਂ ਥੋੜਾ ਆਖਣਾ ਆਹ ਥੱਲਾ ਹੀ ਦੱਸ ਦਿੰਦਾ ਸੱਜਰਾ ਇਹਨਾਂ ਦਾ ਚੱਡਾ ਮੈਂ ਲੱਗਾ ਬਾਬਾ ਜੀ ਆਪਾਂ ਤੇ ਥਣਾ 'ਚ ਮੈਂ ਨਹੀਂ ਟਾਈਮ ਚਵਾਈ ਦਾ ਤੇ ਮੈਂ ਖਾ ਦੋ ਥਣਾ 'ਚ
ਥੱਲਾ ਹੀ ਦੱਸਦਾ ਭਾ। ਵੇਖ
ਤੇ ਮੁੱਲ ਇਹਦਾ?
ਵੇਖ ਕੋਈ ਮੈਨੂੰ ਟਾਈਮ ਨਹੀਂ ਹੈਗਾ, ਮੈਂ ਅੱਜ ਹੀ ਆਈ ਜੇ ਜੇ
ਕੋਈ ਮੈਂ ਨਹੀਂ। ਇਹ ਅੱਜ ਹੀ ਆਈ ਜੇ ਕਰਮਾਂ ਵਾਲੀ।
ਇਹਦਾ ਮੁੱਲ
ਇਹ ਦੇ ਦਈਏ ਬਾਬਾ ਜੀ ਮੈਂ ਸੱਤਰ ਦੀ ਦੇ ਦਈਏ।
ਸੱਤਰ ਚੋਂ ਕਰੀਏ ਮਾਨਤਾਨ।
ਬੜਾ ਵਜੂਦ ਜੇ ਮੈਂ ਦਾ ਤਿਆਰ ਹੋਈ ਤੇ ਚਲੋ ਜਿਆਦਾ ਨਹੀਂ ਦੂਣ ਪਾ ਦੂਗੀ।
ਮੈਂ ਬੜੀ ਆ ਬਾਬਾ ਪਚਵੰਜਾ ਹਜ਼ਾਰ ਦੀ ਉਤਰਾ ਹੀ ਆਣਾ,
ਦੋ ਨੰਬਰ ਦੀ
ਕਿੰਨੇ ਦੀ ਦੇ ਦਈਏ? ਪੈਂਹਠ ਦੀ ਦੇ ਦਈਏ?
ਦੋ ਛੱਡ ਦੇ,
ਤਿੰਨ ਹੋਰ ਛੱਡ ਦਈਏ, ਬਾਹਠ ਹਜ਼ਾਰ ਦੀ ਉਤਰਾ।
ਬਾਹਠ ਦੀ?
ਕਾਟ ਦਵਾਂ ਸ਼ਗਨਾਂ ਨਾਲ ਜਿੰਨੇ ਜਿੰਨਾਂ ਦੀ ਇਕਾਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਅੱਛਾ, ਇਕਾਹਠ ਹਜ਼ਾਰ ਦੀ।
ਪਰ ਮੈਂ ਦੀ ਸਫਾਈਆ ਥੱਲੇ ਵੇਲਾ ਕਿਤੇ ਬਾਈ ਨਹੀਂ, ਕਿਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਭੂਰ ਨਹੀਂ, ਛੱਟਾ ਨਹੀਂ, ਉਹਦੀ ਗਾਰੰਟੀ ਹੋਊਗੀ ਬਾਬਾ ਜੀ।
ਵੇਖੋ ਮੈਂ ਬਾਬਾ
ਠੀਕ ਹੈ ਜੀ।
ਹਾਂਜੀ
ਜੀ, ਪਰ ਮੈਂ ਮੈਂ ਜਾ
ਬਾਕੀ ਪੂਰੇ ਕੱਦ ਕਾਠ 'ਚ ਆ, ਰਾਜੀ ਆ ਪੂਰੀ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਹੁਣ?
ਇਹ ਵੀ ਬਾਬਾ ਜੀ ਸਾਢੇ ਛੇ ਮਹੀਨੇ ਦੀ, ਅੱਠ ਕਿਲੋ ਦੁੱਧ
ਇਹ ਸਾਢੇ ਛੇ ਮਹੀਨਿਆਂ ਦੇ।
ਇਹਦੇ ਕੋਲ ਵੇਖੋ ਮੈਂ ਦਾ
ਅੱਛਾ, ਇਹ ਵੀ ਸੱਤ ਕਿਲੋ।
ਸੱਤ ਕਿਲੋ ਕਰਕੇ ਦੇਣੀ ਆ। ਮੈਂ ਨਾ ਥੱਲੇ ਜੋਬੜ ਵੇਖੋ, ਚੱਡਾ ਵੇਖੋ, ਮੈਂ ਵੇਖੋ ਸੱਜਰਾਂ ਨਾਲੋਂ ਵੱਧ ਗਈ ਕਿ ਨਹੀਂ?
ਭਰਾ ਵੇਖੋ, ਰੋਬ ਵੇਖੋ, ਕੋਈ ਮੈਂ ਉਹਦਾ ਥਣਾ 'ਚ ਨਹੀਂ ਆਈ,
ਚਲੋ ਖੋਲੋ ਫਿਰ, ਤੋਰ ਦਈਏ।
ਕੋਈ ਮੇਰੇ ਬਾਅਦ ਘਾਟ ਬਾਈ ਹੋਵੇ ਥਾਣ ਉੱਚਾ ਨੀਵਾਂ
ਬਾਕੀ ਸਿੰਘ ਨਹੀਂ ਹੈਗੇ ਇਹਦੇ?
ਸਿੰਘ ਨਹੀਂ ਹੈਗੇ ਬਿਲਕੁਲ, ਇਹ ਪੋਟਾ ਪੋਟਾ ਜੇ।
ਸਿੰਘ ਨਹੀਂ ਹੈਗੇ ਵੀ।
ਵੱਡੇ ਆ ਕਿਸੇ ਨੇ ਸਿੰਘ ਇਹਦੇ?
ਹਾਂਜੀ ਸਿੰਘ ਨਹੀਂ ਹੈਗੇ ਕਰਮਾਂ ਦੇ, ਪਰ ਮੈਂ
ਹਾਂ, ਭਾਵੇਂ ਕੋ ਭੋਡੀ ਲਾਲੇ ਵੇਖੋ
ਸਿੰਘ ਇਹ।
ਕੋਡੀ ਨਾਲੇ ਸਨੱਪ ਵੇਖੋ ਕਿੰਨਾ ਸੋਹਣੀ ਲੱਗਦੀ ਆ। ਇੱਕ ਤੇ ਬੁਰੀ ਜੀ ਲੱਗਦੀ, ਮੈਂ ਸੋਹਣੀ ਲੱਗਦੀ ਸਿੰਘ ਵੱਢਿਆ।
ਹਾਂਜੀ।
ਤੇ ਗਾੜ ਗੂੜ ਵੇਖੋ ਮੈਂ ਕਿੰਨੀ ਗਾਣ ਬਾਬਾ ਜੀ।
ਤੇ ਬਾਕੀ ਇੱਕ ਮਿੰਟ, ਇੱਕ ਮਿੰਟ ਰੋਕ ਦੋ। ਚਲੋ ਲੈ ਜਾਓ।
ਗਾੜ ਇਹਦੀ ਮੈਂ ਦੀ ਪੂਰੀ ਚੰਗੀ ਜੀ।
ਹਾਂਜੀ ਅੱਠ ਕਿਲੋ ਹੀ ਬਾਬਾ ਜੀ ਇਹ ਮੈਂ ਕਿ ਦੁੱਧ
ਸੱਜਰ ਮੈਂ ਇਹ ਵੀ ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਦਾ ਰਿਕਾਰਡ ਜੇ। ਵੇਖ ਲਓ ਵੀ ਕਿੰਨੇ ਚਿਰ ਦੀ ਗੱਭਣ ਹੋ ਗਈ, ਹਜੇ ਵੀ ਦੁੱਧ ਵੇਖ ਲਓ ਅੱਠ ਕਿਲੋ ਦੇ
ਠੀਕ ਹੈ,
ਅੱਠ ਕਿਲੋ ਦੁੱਧ ਦੇਈ ਜਾਂਦੀ ਆ, ਐਰ ਕੀ ਜ਼ਿਆਦਾ ਨਹੀਂ, ਪੰਦਰਾਂ ਸੋਲਾਂ ਕਿਲੋ ਮੈਂ ਦੁੱਧ ਦੇ ਜੂਗੀ ਬਾਬਾ ਜੀ।
ਦਿੰਦੀ ਹੈ।
ਚਲੋ ਫਿਰ ਅੱਜ ਲੈ ਆਓ।
ਬਾਕੀ ਆ ਵੀ ਤੁਹਾਨੂੰ ਪਤਾ
ਬਾਕੀ ਸਨੱਪ ਸਨੂਪ ਵੇਖੋ ਕਿਤੇ ਚੰਗਾ ਕਿ ਜਿਆਦੀ ਬੁਰੀ ਜੀ ਨਹੀਂ ਲੱਗਦੀ, ਸੋਹਣੀ ਲੱਗਦੀ ਮੈਂ ਸ਼ਾਂਤ ਜੇ ਸੁਭਾਅ ਦੀ ਮੈਂ।
ਚੰਗੀ ਥਾਂ ਤੋਂ ਮਾਲ ਆਉਂਦਾ,
ਵਾ ਇੱਧਰ ਜਿੱਥੇ ਮਰਜ਼ੀ ਖਿਲਾਰ ਲਓ ਕਰਮ ਵਾਲੀ ਵੇਖੋ, ਆਹ ਵੇਖੋ।
ਡੇਰੀਆਂ ਦਾ ਮਾਲ ਆਉਂਦਾ, ਚੰਗਾ ਮਾਲ ਆਉਂਦਾ, ਤੋਕੜ ਗੱਭਣ
ਹਾਂ ਚੰਗਾ ਮਗਰੋਂ ਚੌੜਾ ਚੂੜਾ ਪਿੱਠ ਪੁੜੇ ਦਾ ਮਾਲ ਬਾਬਾ ਜੀ ਵੇਖੋ।
ਠੀਕ ਹੈ।
ਮਾਲ ਅੱਡੇ ਤੋਂ ਮਾਲ ਨਹੀਂ ਮੁੱਕਣ ਦੇਣਾ, ਐਡਵਾਂਸ ਸਾਈਆਂ ਦਿੱਤੀਆਂ ਹੁੰਦੀਆਂ ਪਿੱਛੇ
ਅੱਛਾ, ਮਗਰ ਪਹਿਲਾਂ ਹੀ ਮਾਲ ਲਿਆ ਹੁੰਦਾ ਵਾ।
ਇੱਧਰ ਦੇਖੋ, ਪਰ ਥੱਲੇ ਥੱਲੇ ਸਫਾਈਆ ਵੇਖੋ ਮੈਂ ਦੀ ਇੱਧਰ ਦੇਖੋ ਸੱਜਰਾਂ
ਮਾਲ ਪਹਿਲਾਂ
ਠੀਕ ਹੈ।
ਨਾਲ ਬਾਅਦ ਕੇ ਬਾਬਾ ਜੀ ਚੱਡਾ ਲੱਗਾ ਸਾਢੇ ਛੇ ਸੱਤਾਂ ਮਹੀਨੇ ਮੈਂ ਤੋਕੜ ਗੱਭਣਿਆ।
ਤੋਕੜ ਗੱਭਣ ਮਾਲ ਭਾਵੇਂ ਕਿਸੇ ਦੇ ਦਸ ਮਹੀਨੇ ਡਿਮਾਂਡ ਹੋ ਗਈ
ਤੇ ਇਹਦਾ ਮੁੱਲ
ਇਹ ਬਾਬਾ ਜੀ ਦੇ ਦੀ ਸੱਠ ਦੀ
ਸੱਠ ਚੋਂ ਕਿੰਨੇ ਛੱਡ ਦਈਏ?
ਪੰਜ
ਪੰਜ।
ਦਸ
ਪਚਵੰਜਾ ਪੰਜਾਹ ਦੀ
ਅੱਛਾ, ਸੱਠ ਚੋਂ ਸਿੱਧਾ ਦਸ ਹੀ।
ਦੋ ਹੋਰ ਅੜਤਾਲੀ ਹਜ਼ਾਰ ਦੀ।
ਅੱਛਾ, ਅੜਤਾਲੀ ਹਜ਼ਾਰ ਦੇ।
ਠੀਕ ਆ, ਸੰਤਾਲੀ ਹਜ਼ਾਰ ਦੀ ਮੈਂ ਦੇਣੀ
ਸੰਤਾਲੀ ਦੀ ਆ ਵੱਜ ਗਈ ਥਾਪੀ
ਅੱਛਾ,
ਆ।
ਸੰਤਾਲੀ ਹਜ਼ਾਰ ਦੀ।
ਤੇ ਕੋਈ ਸੰਤਾਲੀ ਹਜ਼ਾਰ ਦੀ ਦੇ ਕੇ ਖਾਵੇ ਸੱਜਰਾਂ ਨੂੰ ਵੱਧ ਕੇ ਮੈਂ ਚੱਡਾ ਲੱਗਾ, ਸੱਜਰਾਂ ਨੂੰ ਵੱਧ ਕੇ ਇਹ ਭਾ ਬਾਹਰ ਲੱਭੇ ਸਹੀ ਫੁੱਲ ਰਾਜੀ ਮਗਰੋਂ ਚੌੜੀ ਚੂੜੀ ਵੇਖੋ ਕਿੱਡੀ ਮੈਂ ਬਾਬਾ ਜੀ
ਇਹ ਭਾ ਬਾਹਰੋਂ ਕਿਤੇ ਲੱਭ ਕੇ ਖਾ ਦਿਓ ਕੋਈ। ਇਹ ਭਰ ਕੇ ਹਰ ਵੀ ਕੱਲ ਵੀ ਵੇਚ ਗਿਆ, ਪਹਿਲੇ ਪਹਿਲੇ ਫੋਨਾਂ ਤੇ ਜਾਣੀਆਂ
ਫੋਨਾਂ ਮਾਰੀਆਂ ਬਾਬਾ
ਠੀਕ ਆ।
ਉੱਡਦੀਆਂ ਜਾਣੀਆਂ।
ਜੀ।
ਇਹ
ਹਾਂਜੀ
ਤੇ ਹੁਣ ਇੱਕ ਆ ਵੀ ਚੈੱਕ ਪਾਸ।
ਇਹ ਵੀ ਚੈੱਕ ਪਾਸ ਜੇ ਸਾਢੇ ਸਾਢੇ ਚੌ ਮਹੀਨਿਆਂ ਦੀ।
ਇਹ ਸਾਢੇ ਚੌਹਾਂ ਪੰਜਾਂ ਮਹੀਨਿਆਂ ਦੀ ਤੇ ਠੰਡੀ ਠੰਡੀ ਇੱਧਰ ਦੇਖੋ, ਬਹੁਤ ਜ਼ਿਆਦਾ ਠੰਡੀ ਠੰਡੀ ਇੱਧਰ ਦੇਖੋ। ਥਣ ਥੁਣ ਵੇਖੋ ਕਿੱਡਾ ਸਪੈਸ਼ਲ ਲੱਗਾ ਵਾ।
ਠੀਕ ਹੈ,
ਤੇ ਇਹ ਝੋਟੀ ਆਈ, ਇਹ ਅੱਜ ਹੀ ਆਈ, ਥੋੜਾ ਜੀ ਜਾ ਨਹੀਂ ਲਾਇਆ ਕਟਿੰਗ ਨੇ।
ਇਹ ਵੀ ਮੈਂ ਅੱਜ ਹੀ ਆਈ ਜੀ, ਹਜੇ ਆਈ ਮੈਂ ਆ ਗਾਂ ਤੇ ਮੈਂ ਇੱਕੋ ਥਾਂ ਆਈ ਆ, ਜੀ ਨਹੀਂ ਲਾਉਂਦੀ ਜੇ, ਆ ਗਾਂ ਫਾਰਮ ਦੀ ਜੇ।
ਹਾਂਜੀ
ਠੀਕ ਆ,
ਤੇ ਬਾਕੀ ਝੋਟੀ ਇੱਧਰ ਦੇਖੋ ਮੂੰਹ ਦੀ ਕਿੱਡੀ ਮਿੱਠੀ ਆ, ਇਹ ਥੋੜਾ ਕਿਤੇ ਗਰਮ ਹੈ ਇੱਧਰ
ਠੀਕ ਆ।
ਇਹੋ ਜਿਹੀਆਂ ਹਰਬੀ ਜੀ ਆ ਆ ਆ ਭਾਵੇਂ ਸਾਰੇ ਮੂੰਹ 'ਚ ਹੀ ਉਂਗਲ ਮਾਰ ਲਓ ਭਾਵੇਂ,
ਜਿੱਥੇ ਮਰਜੀ ਇਹੋ ਜਿਹੀਆਂ ਛਾਵਾਂ ਬਾਬਾ ਬੜੀਆਂ ਘੱਟ ਲੱਭਦੀਆਂ। ਲਓ ਆਹ ਵੇਖੋ, ਇਹ ਥੋੜਾ ਸਾਰੇ ਟੱਬਰ ਨੇ ਜੂੜ ਕੇ ਤੇ ਮਸਾਲਾ ਦੇਣਾ ਇਹਨੂੰ।
ਅੱਛਾ,
ਇਹ ਸ਼ੈਆਂ ਨਹੀਂ ਲੱਭਦੀਆਂ।
ਇੱਧਰ ਦੇਖੋ ਐ ਕਰਮ ਵਾਲੀ ਆ। ਇਹ ਛਾਵਾਂ ਬਾਬਾ ਜੀ ਘੱਟ ਲੱਭਦੀਆਂ ਥੋੜੀ ਜਿਹੀ ਮਹੀਂ ਦੇ।
ਠੀਕ ਆ। ਇਹ ਆਈ ਵੀ ਫਿਰ ਬੜੀ ਖਾਸ ਜਗ੍ਹਾ ਤੋਂ ਹੀ ਆ ਨਾ ਜਦ।
ਖਾਸ ਜਗ੍ਹਾ ਤੋਂ ਆਈ, ਤੁਹਾਨੂੰ ਪਤਾ ਕਿੱਥੋਂ ਆਈ ਹੈ, ਕਿੰਨਾ ਦੁੱਧ ਦਾ ਰਿਕਾਰਡ ਹੈ ਮੈਂ ਦਾ।
ਹਾਂਜੀ ਹਾਂਜੀ ਇਹ ਆਪ ਇਹ ਆਪਣੇ ਸੱਜਣਾ ਕੋ ਮੈਂ ਆਈ, ਤੁਹਾਨੂੰ ਵੀ ਪਤਾ ਜਿੱਥੋਂ ਮੈਂ ਆਈ ਆ, ਪਰ ਮੈਂ ਵੀ ਭੁਗਤ ਭਾਜੀ ਇੱਥੇ ਆ ਗਈ
ਠੀਕ ਆ, ਠੀਕ ਆ,
ਇਹ ਸੱਜਣਾ ਨੇ ਆਪਾਂ ਸੱਜਣਾ ਦੇ ਬੋਲ ਪਕਾਏ ਆਪਾਂ ਜਿੱਥੋਂ
ਜਾਊਗੀ ਵੀ ਕਿਹੜੇ ਟਿਕਾਣੇ ਤੇ ਬਾਬਾ ਜੀ ਮੈਂ।
ਠੀਕ,
ਮੈਂ ਆਈ ਆ।
ਹਾਂਜੀ
ਠੀਕ ਹੈ ਜੀ,
ਜੇ ਪ੍ਰਧਾਨ ਆਪਾਂ ਨੂੰ ਕਹਿੰਦੇ ਤੇ ਪ੍ਰਧਾਨ ਬੁਣਾ ਕਰਕੇ ਵਿਖਾਇਆ।
ਠੀਕ ਹੈ ਜੀ।
ਹਾਂ ਬਾਕੀ ਝੋਟੀ ਥੋੜਾ ਲੱਪੇ ਲੁੱਪੇ ਆ, ਬਾਕੀ ਲਿੱਸੀ ਨਹੀਂ ਆ। ਇੱਧਰ ਦੇਖੋ, ਆ ਇੱਧਰ ਦੇਖੋ, ਆ ਦੇਖੋ,
ਥੋੜੀ ਜਿਹੀ ਸੱਜਣਾ ਦੀ ਸੇਵਾ ਘੱਟ ਹੀ ਜਿੱਥੋਂ ਆਈ ਆ,
ਆ ਸਾਂਭ ਥੋੜੀ ਜਿਹੀ ਘੱਟ ਕਰਦੇ ਆ
ਠੰਡੀ ਵੇਖੋ ਕਿੱਡੀ ਆ।
ਸੱਜਣਾ ਦੀ
ਥੋੜੇ।
ਸਾਂਭ ਥੋੜੀ ਆ ਬਾਬਾ ਜੀ, ਪਰ ਠੰਡੀ
ਸੇਵਾ ਘੱਟ ਹੀ ਜਿੱਥੋਂ ਆਈ ਆ।
ਚਲੋ ਇਹ ਆ ਵੀ ਉਹਨਾਂ ਨੂੰ ਕਹੋ ਵੀ ਸਾਂਭ ਥੋੜੀ ਕਰਿਆ ਕਰਨਾ।
ਵੇਖੋ ਕਿੱਡੀ ਕੱਟੀ ਬਾਬਾ ਜੀ।
ਉਹਨਾਂ ਨੂੰ ਵੀਰ ਨੂੰ ਬੇਨਤੀ ਆ ਵੀ ਥੋੜੀ ਜਿਹੀ ਆਪਾਂ ਸਾਂਭ ਕਰੀਏ, ਮਾਲ ਦੀ ਸੇਵਾ ਕਰਿਆ ਕਰੀਏ।
ਹਾਂਜੀ,
ਠੀਕ ਹੈ ਜੀ।
ਤੇ ਅਜੇ ਅੱਜ ਹੀ ਆਈ, ਤੁਹਾਨੂੰ
ਇੱਧਰ ਦੇਖੋ,
ਇਹ
ਪਤਾ ਕਿੱਥੋਂ ਆਈ
ਫੇਰ ਪਾਣੀ
ਆ ਵੀ ਕੱਦ
ਆ।
ਦੇ ਡੱਬੀ ਨਾ, ਇੱਧਰ ਦੇਖੋ,
ਕਾਠ ਕੱਦ ਕਾਠ ਚੰਗਾ ਵਾ, ਤੇਰਾ ਸਰੀਰ ਥੋੜੀ ਕੁ ਲਿੱਸੀ ਆ ਜਿਹੜੀ,
ਇੱਧਰ ਦੇਖੋ, ਫੇਰ ਡੱਬੀ ਨਾ, ਇੱਧਰ ਦੇਖੋ।
ਇੱਕ ਆ
ਆਹ ਚੀਜ਼ਾਂ ਨੀ ਨਾ ਲੱਭਦੀਆਂ
ਰਾਜੀ ਨਹੀਂ ਆ ਪੂਰੀ।
ਬਾਬਾ ਆ ਵੇ ਆ ਵੇ ਇਹ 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 ਮੈਂ ਜੋ ਕਿੱਥੋਂ ਲੱਭੂ
ਮਈਆਂ ਬਾਬਾ ਜੀ। ਇੱਧਰ ਦੇਖੋ, ਇਹ ਥੋੜਾ ਇੱਧਰ ਦੇਖੋ, ਕਰਮ ਵਾਲੀ ਆ, ਬਿਨਾਂ ਬਿਨਾਂ ਪਹਾੜੇ ਤੋਂ।
ਠੀਕ ਹੈ ਜੀ,
ਇਹ ਮੈਂ ਦੀ ਗੱਲ ਸੁਣੋ ਹਰਪੀ ਜੀ, ਆਪਾਂ ਬਾਕੀ ਡੰਗਰਾਂ ਦਾ ਕਹਿ ਸਕਦੇ ਵੀ ਟੀਕਾ ਲੈ ਸਕਦੀਆਂ, ਇਹ ਮੈਂ ਨਹੀਂ ਟੀਕਾ ਲਈ।
ਲੋਕੀ ਪਹਾੜੇ ਦੇ ਚੋਂਦੇ, ਸਾਡੀਆਂ ਭਾਵੇਂ ਪਾਣੀ ਦੇ ਬੰਨ ਕੇ ਚਲੋ। ਸਾਡੀ ਮੈਂ ਬਗਾਨੇ ਘਰੇ ਆ ਗਈ, ਟੀਕਾ ਹੋਣਾ ਲਊਗੀ ਬਾਬਾ ਜੀ।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਤੋਰੋ।
ਲੱਪਾ ਵੀ ਚੁੱਕ ਲਿਆ ਬਾਬਾ ਜੀ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਜੇ ਦੁੱਧ?
ਇਹ ਵੀ ਹਰਪੀ ਦੇ ਸੱਜਣ ਦਾ ਤੇਰਾਂ ਚੌਦਾਂ ਕਿਲੋ ਦੁੱਧ ਦੇ ਕੇ ਆਈ ਆ।
ਠੀਕ ਆ,
ਬਾਕੀ ਵੇਖੋ ਆਪਾਂ ਦੇ ਜਿਤਨਾ ਆਪਾਂ ਨੂੰ ਪਿੱਛੋਂ ਗਰੰਟੀ ਉਹ ਆਪਾਂ ਕਹਿੰਦੇ ਗੜੀ ਵੀ।
ਠੀਕ ਆ।
ਪਰ ਇਹ ਸ਼ੈਵਾ ਬਾਬਾ ਜੀ ਇੱਧਰ ਆ
ਹੁਣ ਦੁੱਧ ਕਿੰਨਾ ਜੇ?
ਹਰਪੀ ਛੇ ਕਿਲੋ ਹੀ ਹੋਊ।
ਨਹੀਂ ਨਾ ਸ਼ੈ ਲੱਭਦੀ। ਇੱਧਰ ਦੇਖੋ, ਆ ਵੇਖੋ ਕਿਤੇ ਥੋੜਾ
ਛੇ
ਠੀਕ ਹੈ।
ਲੱਤ ਲੱਤ ਵੀ ਕੱਟੀ ਲਾਜੀ ਬਗਾਨੇ ਘਰ, ਮੂੰਹ ਦੀ ਮਿੱਠੀ, ਥੱਲੇ ਦੀ
ਮੂੰਹ ਦੀ ਮਿੱਠੀ, ਥੱਲੇ ਦੀ
ਇਹ
ਮਿੱਠੀ,
ਮਿੱਠੀ, ਹੋਰ ਤੇ ਕੋਈ
ਆ ਕਿ
ਇਹ
ਚਾਹੀਦਾ ਹੀ ਨਹੀਂਗਾ।
ਉਹ ਬੰਦੇ ਵੀ ਚਲੋ ਮਿੱਠੇ ਆ ਜਿੰਨਾ ਕੁ ਆਈ ਆ ਤੇ ਫਿਰ।
ਸ਼ੈ ਨਹੀਂ ਲੱਭਦੀ ਬਾਬਾ ਜੀ ਡੰਗਰਾਂ 'ਚ।
ਬੜੇ ਹੀਰੇ ਬੰਦੇ ਆ, ਸਾਡਾ ਕੋਈ ਥੋੜੀ ਜਿਹੀ ਵਾਰ ਘੱਟ ਹੋ ਗਈ, ਪਰ ਦੋ ਤਿੰਨ ਦਿਨ ਅਗਲਾ ਡੀਕਿਆ ਆਪਾਂ ਨੂੰ।
ਬੜਾ ਟੀਕਾ।
ਉਹ ਬੰਦੇ ਦੀ ਆਪਾਂ ਜ਼ਬਾਨ ਤੇ ਬੋਲ ਚੜਨ ਗਾਂ ਤੇ ਕਿਤੇ ਕੰਮ ਪੈ ਗਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਫਿਰ ਫੋਨ ਲਾਵੇ ਆਪਣੇ ਇਲਾਕੇ ਜਾਵੇ। ਹੂੰ
ਤੇ ਚਲੋ ਫਿਰ ਇਹਦਾ
ਪਸਮ ਵੀ ਆਈ ਜੀ, ਆਹ ਵੇਖੋ, ਹੱਥ ਲਾਇਆ ਮਾੜੀ ਮਾੜੀ ਪਸਮ ਆਈ ਜੀ, ਪਸਮ ਆਈ ਜੀ।
ਹੱਥ ਲੈ ਮੈਂ ਪਸੰਦ ਦੀ ਆਉਂਦੀ ਜੀ, ਵੇਖੋ
ਮੈਂ ਵੇਖੋ ਪਸਮ ਦੀ ਆਉਂਦੀ ਹੋਵੇ।
ਤੇ ਇਹਦਾ ਮੁੱਲ ਫਿਰ
ਤੇ ਇਹਦੀ ਬਵੰਜਾ ਹਜ਼ਾਰ ਦੀ, ਬਵੰਜਾ ਦੀ,
ਬਵੰਜਾ ਦੀ,
ਪੰਜਾਹ ਦੀ
ਅਠਤਾਲੀ ਦੀ।
ਸੰਤਾਲੀ ਦੀ, ਸੰਤਾਲੀ ਹਜ਼ਾਰ,
ਅੱਛਾ,
ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਸੰਤਾਲੀ ਸੰਤਾਲੀ ਦੀ ਮੈਂ ਦੇ ਦਾਂਗੇ, ਪਰ ਸੰਤਾਲੀ ਸੰਤਾਲੀ
ਠੀਕ
ਪਰ ਆਹ ਭਾ ਵੇਖੋ ਬਾਹਰੋਂ ਨਹੀਂ ਮਿਲਦੇ,
ਦੀ ਮੈਂ ਆਉਂਦੀ ਨਹੀਂ ਜੇ।
ਠੀਕ ਆ।
ਅੱਜ ਜੋੜਾ ਦੇ ਦੇਣਾ ਨਾ।
ਹਾਂਜੀ।
ਕੱਲੀ ਮੈਂ
ਆਹ ਵੇਖ ਲਓ ਸੰਤਾਲੀ ਸੰਤਾਲੀ ਕਿੰਨਾ ਚੁਰਾਨਵੇਂ ਬਣਦਾ, ਉਹਨੇ ਦੀ ਤੇ ਇਕੱਲੀ ਵਿਕ ਜਾਣੀ ਆ।
ਚੁਰਾਨਵੇਂ ਬੰਦਾ ਲੱਖ ਦੇ ਛੇ ਛੱਡ ਦੇਣਾ।
ਅੱਛਾ,
ਪਰ ਆ ਵੇਖੋ, ਇਹ ਵੀ ਵੇਚਣ ਵਾਲੀ ਸ਼ੈਵਾ ਥੋੜਾ ਬਾਬਾ ਜੀ, ਇਹ ਤੇ ਮਜਬੂਰੀਆਂ ਪਕਾਉਂਦੀਆਂ ਲੋਕਾਂ ਦੀਆਂ, ਇਹ ਸ਼ੈਵਾ ਵੇਚਣ ਵਾਲੀ ਥੋੜਾ ਵਾ ਕਿਤੇ।
ਇਹ ਤੇ ਜਿਹੜਾ ਘਰੇ ਲੈ ਜਾਊਗਾ ਨਾ, ਇਹ ਤਾਂ ਸੋਨਾ,
ਠੀਕ ਹੈ।
ਹਾਂਜੀ, ਹੀਰੇ ਬਾਬਾ ਜੀ।
ਇਹਦੇ ਕੋਈ ਵੇਚਦਾ ਹੀ ਨਹੀਂ ਆ।
ਬਾਕੀ ਮਗਰੋਂ ਚੌੜੀਆਂ ਚੂੜੀਆਂ ਬੜੀਆਂ, ਸਿੰਗਲ ਹੱਡੀ ਦੀ ਮੈਂ ਵਾ
ਤੇ ਹੁਣ ਜਿਹੜੇ ਆ ਇਹ ਤੇ ਤੁਹਾਡੇ ਜਿੱਡੀ ਜੇ ਗਾਂ ਪੂਰੀ।
ਬਾਬਾ ਜੀ।
ਇਹ ਤੇ ਵੇਖੋ ਭਾਜੀ ਹੁਣ ਇਹਨਾਂ ਦੇ ਅੰਤ ਬੰਨਾ ਕੋਈ ਨਹੀਂ ਗਾਂ ਦਾ।
ਗਾਂ ਦੇ ਵੇਖੋ ਠੰਡੀ ਠੁੰਡੀ
ਠੀਕ ਆ।
ਇਹ ਸਿਰਫ ਨਾ ਅਰਪੀ ਦੇ ਅੱਜ ਅੱਜ ਹੀ ਆਈ ਹੈ, ਸਵੇਰੇ ਨੌ ਵਜੇ ਚੋਈ ਆ,
ਬੜੀ ਆ, ਬਾਕੀ ਇਹ ਵੀ ਗਾਂ
ਹਾਂਜੀ।
ਉਹਦੇ ਕਰਕੇ ਗਾਂ ਜਗੀ ਘੱਟ ਆ, ਪਰ ਗਾਂ ਵੇਖ ਲਓ
ਬਾਕੀ ਡਿੰਗੀ ਵੀ ਜਾਂਦੀ ਉਦੋਂ ਦਾ ਅੱਜ।
ਡਿੰਗੀ ਜਾਂਦੀ, ਮਗਰ ਖੁੱਲੀ ਰਹੀ ਉੱਥੇ।
ਇਹ ਖੁੱਲੀ ਰਹੀ ਉੱਥੇ ਫਾਰਮ 'ਚ ਪੰਜਾਂ ਮਹੀਨੇ ਦੇ ਗੱਭਣ ਦੇ।
ਠੀਕ ਆ।
ਪੰਜਾਂ ਮਹੀਨੇ ਦੀ ਗੱਭਣ ਜੇ, ਸੱਤ ਕਿਲੋ ਦੁੱਧ ਜੇ।
ਚੱਕ ਬਸ। ਤੇ ਸੱਜਰ ਨੇ ਕਿੰਨਾ ਚਵਾਇਆ ਦੁੱਧ?
ਸੱਜਰ ਬਾਬਾ ਜੀ ਉਹ ਆਂਦੇ ਪੰਜੀ ਛੱਬੀ ਕਿਲੋ ਦਿੰਦੀ ਰਹੀ ਆ, ਪੰਜੀ ਕਿਲੋ ਦਿੱਤਾ ਹੋਊਗਾ। ਬਾਕੀ ਜੀ ਗਾਂ ਜਿੱਡੀ ਆ, ਜਾਤ ਜੂਤ ਵੇਖੋ ਗਾਂ, ਜਾਤ ਜੂਤ ਵੇਖੋ,
ਹਰਪੀ ਜੀ ਬਾਕੀ ਗਾਂ ਦੇ ਅੰਗ ਪੈਰ ਵਿਖਾਓ ਸਾਰੇ,
ਬਾਕੀ ਪੂਰੀ ਜਾਨ ਚ ਆ ਜਿਹੜੀ ਵੱਡੀ ਗਾਵਾਂ ਚ ਆ, ਪੂਰੀਆਂ ਵੱਡੀਆਂ ਗਾਵਾਂ ਚ।
ਫੁੱਲ ਵੱਡੀ। ਹਾਂਜੀ, ਵੱਡੀ ਵੈੜ ਆ ਬਾਬਾ ਜੀ ਫੁੱਲ।
ਬਾਕੀ ਚਲੋ ਥੋੜਾ ਹੁਣ ਸ਼ਾਮ ਦਾ ਟਾਈਮ ਹੋ ਗਿਆ ਵਾ।
ਹਾਂਜੀ, ਬਾਕੀ ਵੈੜ ਜਰਸੀ ਕਰਾਓ ਜੀ ਚ ਆ ਜਾਂਦੀ, ਸਨੱਪ ਸਨੂਪ ਵੇਖੋ ਕਿੰਨਾ, ਇੱਕ ਰੰਗ ਕਾਲੀ
ਇੱਕ ਰੰਗ ਕਾਲੀ ਸ਼ਾਹ।
ਪੂਰੀ ਖੂਬਸੂਰਤ ਵੈੜ ਆ ਜਿਹੜੀ ਇਹ ਵਾਲੀ।
ਸ਼ਾਹ ਵੇ। ਹਾਂਜੀ, ਬਾਕੀ ਐਡੀ ਵੀ ਚੱਬੂ ਦੀ ਲੋੜ ਨਹੀਂ ਕਰਦੇ।
ਇਹ ਹਰਬੀ ਦੀ ਖੱਲੇ ਉਹ ਜਿਹਨੇ ਸੇਵਾ ਕਰਨੀ ਆ,
ਅੱਖਾਂ ਅੱਖਾਂ ਬਿਲਕੁਲ ਕਾਲੀਆਂ ਹੀ ਆ ਕਿ ਇਹਦੀ ਰੋਸ਼ਨੀ ਪੈਣ ਕਰਕੇ ਲਿਸ਼ਕ ਜਾਂਦੀਆਂ।
ਹਾਂਜੀ, ਫੁੱਲ ਵੱਡੀ ਬਾਬਾ ਜੀ।
ਇੱਕ ਰੰਗ ਕਾਲੀ ਸ਼ਾਹ ਜੀ।
ਇਹ ਬਾਬਾ ਜੀ ਸ਼ੈ ਸਾਂਭਣ ਵਾਲੀ ਜੇ, ਕਿਸੇ ਘਰੇ ਬੱਜੀ ਵੀ ਫੱਬੂਗੀ ਕਿੱਥੋਂ ਆਈ।
ਇਹ ਤਿਆਰ ਕਰਨ ਵਾਲੀ ਆ, ਜੇ ਕਿਸੇ ਨੇ ਜਿਨ੍ਹਾਂ ਨੇ ਸਾਂਭ ਕਰਕੇ ਵੇਚਣੀ ਆ ਨਾ, ਉਹ ਵੀਰ ਵਾਸਤੇ ਚੰਗੇ।
ਇਹੋ ਜਿਹੇ ਬਾਬਾ ਸ਼ੈਵਾ ਜੀ, ਇਹ ਸ਼ੈਵਾ ਸਾਂਭਣ ਵਾਲੀ ਆ ਜੇ। ਜੇ ਪੱਠੇ ਵੀ ਪਾਉਣੇ ਆ, ਸ਼ੈ ਮੁੱਲ ਪਾਉਂਦੀ ਜੇ ਪੱਠੇ ਪਾਇਆ ਦਾ ਬਾਬਾ ਜੀ।
ਹੁਣ ਹਵਾਨੇ ਦੇ ਵੱਟ ਵੀ ਦੱਸ ਦਿੰਦੇ ਆ ਵੀ ਸੱਜਰ ਚੰਗੀ ਤਿਆਰ ਹੋ ਗਈ।
ਬਾਕੀ ਪੱਚੀ ਕਿਲੋ ਦੁੱਧ ਦਿੱਤਾ ਬਾਬਾ ਜੀ, ਯਾਰ ਕੀ ਤੀਹ ਕਿਲੋ ਦੇ ਗਈ ਵਸ਼ੀ।
ਆਹ ਵੇਖੋ ਭਾਜੀ, ਆਹ ਚੀਜ਼ਾਂ ਦੁੱਧ ਦੇਣਾ ਵਾ।
ਆਏ ਥੋੜਾ ਫਿਰ ਕਿਤੇ ਉਦਾਂ ਹੀ ਥੋੜੀ ਕਾਲੀ ਪੈਂਦੀ ਆ, ਮਿੱਠੀ ਮੁੱਠੀ ਬੜੀ ਗਾਂ ਬਾਬਾ ਜੀ।
ਆ ਮੈਂ ਇਤਨਾ ਬੈਠੇ ਰਹੋ।
ਬਾਕੀ ਥਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਆ ਇਧਰ ਦੇਖੋ, ਇਤਨਾ ਹੀ ਬਾਈ, ਇਹ ਇਧਰ ਦੇਖੋ, ਇਹ ਕਿਹੜੇ ਬਿਨਾ ਪਹਾੜੇ ਤੋਂ ਬਿਨਾ ਮੰਗੇ ਤੋਂ।
ਬਾਕੀ ਕਈ ਵਾਰੀ ਡਰ ਜਾਂਦਾ ਪਸ਼ੂ।
ਇਸ ਤਰ੍ਹਾਂ ਭਾਵੇਂ ਬੈਠੇ ਰਹੋ।
ਡਰ ਜਾਂਦਾ ਬਾਬਾ ਜੀ ਕਿਸੇ ਵੇਲੇ ਪਸ਼ੂ ਥੋੜਾ ਜਿਹਾ।
ਬਾਕੀ ਮਿਲਕ ਵੇਨ ਚੰਗੀ ਲੱਗੀ ਇਹਦੀ ਵੀ।
ਮਿਲਕ ਵੇਣ ਵੇਖੋ ਕਿੱਡੀ ਲੱਗੀ ਆ।
ਆ ਪੈਪ ਹੀ ਲਾਈ ਫਿਰਦੀ ਆ ਧੋਣ ਵਾਲੀ ਏ।
ਹਾਂਜੀ, ਹੈਗੀ ਵੀ ਧੁੰਨ ਵਾਲੀ ਹੈ ਵੈੜ।
ਠੀਕ ਹੈ ਜੀ।
ਵੇਖੋ ਅੰਗ ਪੈਰ ਖਾਓ ਮਗਾਂ ਦੇ।
ਫੁੱਲ ਵੱਡੀ ਬਾਬਾ ਜੀ, ਫੁੱਲ ਰਾਜੀ।
ਬਾਕੀ ਹੈਗੇ ਵੀ ਕ੍ਰੋਸ ਪੰਚ ਆ, ਸੱਜਰ ਦੀ ਫੈਟ ਵੀ ਚੰਗੀ ਆਈ ਦਾ।
ਉਹ ਵੀਰ ਨਾ ਹਰਬੀ ਜੀ ਇਥੋਂ ਗਾਂ ਹੀ ਨਾ ਆਪਣੀ ਵੀਡੀਓ ਵੇਂਦੇ ਆ, ਉਹ ਕਹਿੰਦੇ ਵੀ ਤੁਹਾਡਾ ਬੋਲ ਬਾਲਾ ਬੜਾ ਵਧੀਆ ਲੱਗਦਾ, ਮੈਂ ਸਪੈਸ਼ਲ ਫੋਨ ਕਰਕੇ ਦਿੱਤਾ,
ਹਾਂਜੀ।
ਵੀਡੀਓ ਤੇ ਗਾ ਦਿੱਤੀ ਆਪਾਂ, ਵੀਡੀਓ
ਅੱਛਾ,
ਵੀਡੀਓ ਤੇ ਗਾਂ ਦਿੱਤੀ,
ਵੇਖ ਕੇ ਗਾ ਦਿੱਤੀ ਆਪਾਂ ਨੂੰ।
ਠੀਕ ਹੈ ਜੀ, ਚਲੋ ਵਧੀਆ ਗੱਲ ਆ ਕਿ।
ਹਾਂਜੀ ਹਾਂ, ਮੁੱਲ ਨਹੀਂ ਦੇਣਾ, ਦੇ ਹਿਸਾਬ ਨਾਲ ਦੇਵਾਂਗੇ।
ਪਰ ਆਈ ਮੁੱਲੀ ਆਈ ਤੇ ਦੇ ਦਾਂਗੇ ਹਿਸਾਬ ਤਰੀਕੇ ਨਾਲ।
ਕਿੰਨੇ ਦੇ ਦੁੱਧ ਕਿੰਨਾ ਹੋਣਾ?
ਅੱਜ ਹੀ ਆਈ ਜੀ,
ਦੁੱਧ ਬਾਬਾ ਜੀ ਸੱਤ ਕਿਲੋ ਆ, ਆਪਾਂ ਚੋ ਕੇ ਲਿਆਏ ਆ, ਸਵੇਰੇ ਚੋਇਆ ਗਾਂ ਤੇ ਬਾਕੀ ਉਹ ਵੀ ਝੂਠ
ਅੱਛਾ,
ਤਾਂ ਹੀ ਥੋੜੀ ਜਿਹੀ ਅੱਜ ਜਗੀ ਘੱਟ ਹੈ, ਸਵੇਰੇ ਅੱਠ ਨੌ ਵਜੇ ਨੌ ਵਜੇ ਜਾ ਕੇ ਉੱਥੇ ਗਾਂ ਚੋਈ ਆ,
ਨਹੀਂ ਮਾਰਦੇ। ਬਾਕੀ ਅੱਠ ਨੌ ਵਜੇ ਗਾਂ ਆਈ ਆ ਤੇ ਨੌ
ਤੇ
ਆਈ ਦੂਰੋਂ ਆ।
ਸਾਢੇ ਨੌ ਚੋਈ ਦੀਦੀ ਚਾਲੀ ਹਜ਼ਾਰ ਦੀ ਤਿਆਰ ਹੋਈ ਅੱਸੀ ਪਚਾਸੀ ਦੀ ਆ।
ਇਹਦਾ ਮੁੱਲ ਫਿਰ?
ਹਰ ਵੀ ਤੁਹਾਨੂੰ ਪਤਾ ਵੀ ਐਡੀ ਐਡੀ ਗਾਂ ਪੈਂਹਠ ਪੈਂਹਠ ਹਜ਼ਾਰ ਦੀ ਵਿਕਦੀ ਆ, ਅਸੀਂ ਵੇਹਨੇ ਵੀ ਆ, ਵਿਕਦੀ ਵੀ ਆ।
ਚਲੋ ਵਿੱਚ ਛੋਟ ਛੋਟ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਭ ਕੁਝ ਹੁੰਦਾ ਵਾ।
ਬਾਕੀ ਇਹ ਵੀ ਜਿੱਦਣ ਇਹ ਤਿਆਰ ਹੋਈ ਚੰਗੀ ਰਕਮ ਜੋੜੂਗੀ ਨਾਲ।
ਇਹ ਜੂਨ ਭਾਜੂ ਕਿੱਡੀ ਵੇਖੋ, ਵਜੂਦ ਵੇਖੋ ਕਿੱਡਾ, ਫਿਰ ਲਿੱਸੀ ਥੋੜਾ ਕਿਸੇ ਬੰਨੇ ਬਾਵੇ, ਫੁੱਲ ਰਾਜੀ
ਮਾਲ ਲੈਣਾ ਵੀ ਭਾਜੀ ਵੇਖੋ ਹਰਬੀ ਜੀ, ਤੋਕੜ ਗੱਬੜ ਮਾਲ ਉਹ ਲੈਣਾ ਜਿਹੜਾ ਅਗਲੀ ਸਾਂਭ ਦਾ ਮੁੱਲ ਪਾ।
ਦਾ ਮੁੱਲ ਪਾਵੇ।
ਤੇ ਜੈਸ ਨੋ ਕਰੀਏ ਕਿੰਨੇ?
ਹੁਣ ਖੜੀ ਆ ਵੇਡੀ ਕੁ, ਉਹ ਸੂ ਕੇ ਵੀ ਜਿਹੜੀ ਪੰਜੀ ਦੀ ਵਿਕਣੀ ਤੁਹਾਨੂੰ ਹੁਣ ਪੰਜੀ ਦੀ ਦੇ ਲੈ ਕੀ ਫਾਇਦਾ।
ਐ ਇੱਧਰ ਦੇਖੋ, ਇੱਕਦਮ ਸਿੱਧੀ, ਮਗਰੋਂ ਕੈਮਰਾ ਲਾਓ, ਐ
ਪੂਰੀ ਸਿੱਧੀ ਹੈ ਜਿਹੜੀ
ਵੇਖ ਲਓ ਐ ਗੁਣੀਆਂ ਚ ਆਉਂਦੀ ਜੇ,
ਬਿਲਕੁਲ ਸਿੱਧੀ ਜੇ, ਫੁੱਲ ਸਿੱਧੀ ਜੇ ਵੇਖੋ, ਐ ਸਿੱਧੀ ਨਾ ਪੂਰੀ ਪੂਰੀ
ਹਾਂ ਦੇਖ ਸਕਦੇ, ਪੂਰੀ ਸਿੱਧੀ ਆ ਜਿਹੜੀ ਬਾਕੀ।
ਇਹੋ ਜੀ ਵੈੜ ਵੱਛੀ ਕਿਤੇ ਲੱਭਦੀ ਨਹੀਂ ਆ।
ਸਿੱਧੀ ਜੇ।
ਬੜੇ
ਪੈਂਤੀ ਹਜ਼ਾਰ ਦੀ ਦੇ ਦੇਣੀ ਬਾਬਾ ਜੀ, ਮੁੱਲ ਮੁੱਲ ਨਹੀਂ ਕਰਨੀ, ਪੈਂਤੀ ਦੀ
ਪੈਂਤੀ ਦੀ ਛੋਟ ਛਾਟ ਵਿੱਚੋਂ ਹਜ਼ਾਰ ਕਰ ਦਈਏ।
ਪੰਜ
ਤੀਹ ਹਜ਼ਾਰ,
ਅੱਛਾ, ਤੀਹ ਹਜ਼ਾਰ ਦੀ।
ਵੇਖੋ ਕਿਹੜੇ ਮੁੱਲ ਹੋ ਗਏ ਆ ਤੀਹ ਹਜ਼ਾਰ ਦੀ।
ਤੀਹ ਹਜ਼ਾਰ ਜਿਹੜੇ ਇੱਧਰ ਦੇ ਬਾਬਾ ਜੀ ਅਫਸਰਾਂ ਵੱਛੀ ਚਾਲੀ ਚਾਲੀ ਹਜ਼ਾਰ ਜਿਹੜੇ ਅਫਸਰਾਂ
ਕੋਈ ਆਣ ਕੇ ਵੇਖੇ ਜ਼ਰੂਰ ਇੱਕ ਵਾਰੀ।
ਇਹਦੇ ਹਰ ਵੀ ਇੱਥੇ ਉਖਾਓ ਇੱਕ ਨਾ ਵੱਛੀ ਆਣਗੇ।
ਵੱਛੀਆਂ ਵੇਚ ਜਾਂਦੇ ਇੱਧਰ ਦੀਆਂ ਲੋਕ ਬਾਬਾ ਜੀ, ਅਫਸਰਾਂ
ਆਹ ਦੇਖ ਸਕਦੇ ਜੀ,
ਇਹ ਦਰਸ਼ਨੀ ਵੈੜ ਆ, ਦਰਸ਼ਨੀ ਵੈੜ।
ਵੱਛੀਆਂ ਹੀ ਅਫਸਰਾਂ ਹੀ ਵੇਖੋ।
ਕੋਈ ਆਣ ਕੇ ਵੇਖੇ ਜ਼ਰੂਰ, ਸੋਹਣੀ ਫੱਬਦੀ ਆ ਵੈੜ ਜਿਹੜੀ ਪੂਰੀ।
ਹਾਂ ਹਾਂ, ਤੀਹ ਹਜ਼ਾਰ ਦੀ ਦੇ ਦੇਣੀ ਕੋਈ, ਬਾਕੀ ਫੋਨ ਲਾਵੇ, ਪਤਾ ਨਹੀਂ ਦੇ ਕਿੱਥੇ ਦੇਣੀ ਆ, ਮੋੜਨਾ ਥੋੜਾ ਕਹੇ ਵੀਰ
ਹਾਂਜੀ।
ਵੇਖੋ ਹੁਣ
ਭਰਾਵਾਂ ਨੂੰ।
ਬਾਕੀ ਇਹ ਆ ਵੀ ਦੁੱਧ
ਇਹ ਵੇਖ ਲਓ ਕਿਤਨਾ ਖਲੋਣਾ ਪੈਂਦਾ ਲੈ।
ਹਾਂਜੀ,
ਠੀਕ ਆ, ਤੇ ਦੁੱਧ ਕੋਈ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਹਨਾ?
ਹਰਪੀ ਜੀ ਗੱਬਣ ਦੀ ਗਾਰੰਟੀ ਹੋਊਗੀ ਇੱਕ ਹਫਤੇ ਤੱਕ,
ਹਾਂਜੀ।
ਥਣਾ ਦੀ ਗਾਰੰਟੀ ਹੋਊਗੀ, ਭੂਰ ਛੱਟਾ
ਥਣ ਚੱਲਦੇ ਹੋਣਗੇ ਸਾਰਿਆਂ ਦੇ, ਕੋਈ ਭੂਰ ਹੋਵੇ, ਛੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਉਹਦੀ ਜ਼ਿੰਮੇਵਾਰੀ ਆਪਣੀ।
ਉਹਦੀ ਫੁੱਲ ਗਾਰੰਟੀ ਆਪਣੀ ਬਾਬਾ ਜੀ।
ਤੇ
ਦੁੱਧ ਕੋਈ ਚੋ ਕੇ ਖੜੇ।
ਦੁੱਧ ਆਪਣਾ ਕੋਈ ਚੋਵੇ
ਦੁੱਧ ਦੀ ਜ਼ਿੰਮੇਵਾਰੀ ਅਗਲੇ ਦੀ।
ਇਹ ਗੱਬਣ ਪਸ਼ੂ ਆ, ਕਿਸੇ ਬਗਾਨੇ ਕਿੱਲੇ ਜਾ ਕੇ ਦੁੱਧ ਕਿਲੋ ਘਟਾ ਵੀ ਸਕਦਾ, ਕਿਲੋ ਵਧਾ ਵੀ ਸਕਦਾ।
ਕਈ ਵਾਰੀ ਜ਼ਿਆਦਾ ਵੀ ਫਰਕ ਪਾ ਜਾਂਦੀਆਂ ਵਾ ਕਿਉਂਕਿ
ਵੱਧਦਾ ਵੀ ਯਾਰ ਜਾ ਕੇ, ਕਈ ਵਾਰੀ ਸਾਡੇ ਤੋਂ ਵੀ ਬਾਬਾ ਜੀ ਸੇਵਾ ਜਾਂਦੀ। ਹੁਣ ਤੇ ਆਪਣੇ ਤੂੜੀ ਆ, ਪੱਠੇ ਹੁਣ ਹੈਗੇ ਨਹੀਂ ਆ, ਤੂੜੀ ਵੰਡ ਕੇ ਤੇ ਵਾਧੀਆ ਕਰਮ ਵਾਲੀਆਂ ਜਾ ਕੇ।
ਹਾਂਜੀ ਹਾਂਜੀ। ਅਜੇ ਸੱਜਰ ਪਸ਼ੂ ਦੀ ਗੱਲ ਹੋਰ ਹੁੰਦੀ ਆ, ਤੋਕੜ ਪਸ਼ੂ ਦੀ ਗੱਲ ਹੋਰ ਹੁੰਦੀ ਆ।
ਸੱਜਰ
ਬਾਕੀ ਵਜੂਦ ਵਜਾਦ
ਆਪਣ
ਪਸ਼ੂ ਹੁੰਦਾ ਵੀ ਪਾ ਮੈਲਾ ਮੂਲਾ ਮਾਰ ਕੇ ਡੰਗਰ ਵੱਧ ਜਾਂਦਾ,
ਵੇਖੋ ਮਈਆਂ ਦੇ ਕਿੱਡਾ।
ਹਾਂਜੀ।
ਇਹਨੇ ਗਾੜੀ ਦਿਨ ਵਧਣੇ ਆ, ਗਾੜੀ ਜਿਉਂ ਜਿਉਂ ਇਹਨਾਂ ਲਾਗੇ ਜਾਈ ਜਾਣਾ ਤਾਂ ਉਦੋਂ ਦੁੱਧੋਂ ਘਟਣਾ।
ਇਹਨਾਂ ਨੇ ਇਹਨਾਂ ਨੇ ਘਟਣਾ ਵਾ, ਠਾਹ ਨੂੰ ਆਉਣਾ ਵਾ।
ਬਾਕੀ ਸੱਜੇ ਡੰਗਰ ਆ ਜਿਹੜਾ ਉਹ ਘਟਦਾ ਵਾ, ਇਹ ਰੋਜ਼ ਦੀ ਵਧਣੀ ਹੈ।
ਹਾਂਜੀ।
ਇਹ ਜਿਹੜੇ ਜਿੰਨੇ ਦਿਨ ਪੈਂਦੇ ਗਏ ਇਹਨਾਂ ਦੇ ਕਰਮ, ਇਹ ਰਕਮ 'ਚ ਵਧਣੀ ਆ ਤੇ ਸ- ਸੱਜਰ ਨੇ ਰਕਮ 'ਚ ਘਟਣਾ ਵਾ ਦਿਨੋਂ ਦਿਨ, ਉਹਦਾ ਬੱਚਾ ਵੀ ਉੱਚਾ ਨਾ ਕਈ ਕੋ ਹੋਣਾ ਵਾ।
ਇਹ ਰਕਮ 'ਚ ਵਧਣੀ ਆ ਤੇ ਦੁੱਧੋਂ ਵੀ ਘਟਣੀਆਂ ਵਾ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ। ਬਾਕੀ ਸਾਈ ਪਾਉਣ ਤੋਂ ਪਹਿਲਾਂ ਹੀ ਵੇਖ ਲਿਆ ਕਰੋ ਸਾਰਾ, ਆਪਣੇ ਗੱਡੀ ਦਾ ਕਿਸ ਤਰ੍ਹਾਂ ਖੜਨੀ ਲਿਆਉਣੀ ਆ, ਪਹਿਲਾਂ ਹੀ ਗੱਲਬਾਤ ਕਰ ਲਿਆ ਕਰੋ ਤੇ ਪਹਿਲਾਂ ਹੀ ਪੁੱਛ ਲਿਆ ਕਰੋ ਪੇਮੈਂਟ ਕਿੱਦਾਂ ਕਰਨੀ ਆ।